ਕੀ ਤੁਸੀਂ ਕਦੇ ਇਸ ਤਰ੍ਹਾਂ ਕਿੱਲ ਠੋਕਿਆ ਹੈ? ਨਹੀਂ ਨਾ? ਇਸ ਦੀ ਬਜਾਏ ਤੁਸੀਂ ਹਮੇਸ਼ਾ ਕਿੱਲ ਨੂੰ ਇਸ ਤਰ੍ਹਾਂ ਠੋਕਿਆ ਹੋਵੇਗਾ, ਤਾਂ ਹੀ ਇਹ ਲੱਕੜ ਦੇ ਆਰ-ਪਾਰ ਜਾ ਸਕਦਾ ਹੈ। ਪਰ ਅਜਿਹਾ ਕਿਉਂ ਹੈ? ਤੁਸੀਂ ਕਹਿ ਸਕਦੇ ਹੋ ਕਿ ਕਿੱਲ ਦਾ ਇਹ ਵਾਲਾ ਸਿਰਾ ਜ਼ਿਆਦਾ ਤਿੱਖਾ ਹੈ। ਆਓ ਇੱਕ ਉਦਾਹਰਨ ਦੇਖਦੇ ਹਾਂ। ਆਪਾਂ ਟਮਾਟਰ ਕੱਟਣ ਲਈ ਚਾਕੂ ਨੂੰ ਵਰਤਦੇ ਹਾਂ, ਹੈ ਨਾ? ਪਰ ਕੀ ਤੁਸੀਂ ਕਦੇ ਟਮਾਟਰ ਨੂੰ ਆਪਣੀ ਉਂਗਲ ਨਾਲ ਕੱਟਣ ਬਾਰੇ ਸੋਚਿਆ ਹੈ? ਨਹੀਂ ਨਾ? ਤੁਸੀਂ ਕਹਿ ਸਕਦੇ ਹੋ ਕਿ ਉਂਗਲੀ ਚਾਕੂ ਦੀ ਤਰ੍ਹਾਂ ਤੇਜ਼ ਜਾਂ ਧਾਰਦਾਰ ਨਹੀਂ ਹੁੰਦੀ। ਅਸੀਂ ਗਤੀਵਿਧੀ ਦੇ ਰਾਹੀਂ ਇਹਨਾਂ ਸਵਾਲਾਂ ਦੇ ਜਵਾਬ ਵਿਸਤਾਰ ਨਾਲ ਦਿਆਂਗੇ। ਤਾਂ ਇਸ ਲਈ ਮੇਰੇ ਕੋਲ ਕੁਝ ਆਟਾ ਹੈ ਤੇ ਇਹ ਇੱਕ ਬਾਕਸ ਹੈ ਜਿਸ ਵਿੱਚ ਕੁਝ ਚਾਕ ਨੇ। ਹੁਣ ਮੈਂ ਇਸ ਬਾਕਸ ਨੂੰ ਇਸ ਆਟੇ ਦੇ ਉੱਪਰ ਇਸ ਤਰ੍ਹਾਂ ਲੇਟਵੇਂ ਰੂਪ ਵਿੱਚ ਰੱਖਾਂਗਾ ਤੇ ਜਦੋਂ ਮੈਂ ਅਜਿਹਾ ਕਰਦਾ ਹਾਂ ਤਾਂ ਦੇਖਦਾ ਹਾਂ ਕਿ ਡੱਬੇ ਨੇ ਆਟੇ ਉੱਤੇ ਕੁਝ ਨਿਸ਼ਾਨ ਬਣਾ ਦਿੱਤਾ ਹੈ ਤੇ ਇੱਥੇ ਤੁਸੀਂ ਡੱਬੇ ਦੁਆਰਾ ਆਟੇ ਤੇ ਬਣਾਈ ਗਈ ਗਹਿਰਾਈ ਨੂੰ ਵੀ ਦੇਖ ਸਕਦੇ ਹੋ। ਹੁਣ ਮੈਂ ਬਾਕਸ ਨੂੰ ਆਟੇ ਤੇ ਇਸ ਤਰ੍ਹਾਂ ਖੜ੍ਹਵੇਂ ਰੂਪ ਵਿੱਚ ਰੱਖਦਾ ਹਾਂ। ਮੈਂ ਇੱਥੇ ਵੀ ਦੇਖ ਸਕਦਾ ਹਾਂ ਕਿ ਆਟੇ ਤੇ ਬਾਕਸ ਦੁਆਰਾ ਨਿਸ਼ਾਨ ਬਣਾਇਆ ਗਿਆ ਹੈ, ਪਰ ਇਸ ਵਾਰ ਬਾਕਸ ਦੁਆਰਾ ਆਟੇ ਤੇ ਬਣਾਈ ਗਈ ਗਹਿਰਾਈ ਜ਼ਿਆਦਾ ਹੈ, ਹੈ ਨਾ? ਜੇ ਆਪਾਂ ਇਹਨਾਂ ਦੋਵਾਂ ਦੀ ਤੁਲਨਾ ਕਰੀਏ ਤਾਂ ਅਸੀਂ ਦੇਖ ਸਕਦੇ ਹਾਂ ਕਿ ਇਸ ਮਾਮਲੇ ਵਿੱਚ ਨਿਸ਼ਾਨ ਦੀ ਗਹਿਰਾਈ ਜ਼ਿਆਦਾ ਹੈ। ਪਰ ਅਜਿਹਾ ਹੋਇਆ ਕਿਉਂ? ਆਓ ਇਸ ਨੂੰ ਵਿਸਤਾਰ ਵਿੱਚ ਸਮਝੀਏ। ਹਰ ਵਸਤੂ ਦਾ ਆਪਣਾ ਵਜ਼ਨ ਹੁੰਦਾ ਹੈ। ਚੌਕ ਦੇ ਬਾਕਸ ਦਾ ਵੀ ਆਪਣਾ ਇੱਕ ਵਜ਼ਨ ਹੈ। ਜਦੋਂ ਬਾਕਸ ਨੂੰ ਲੇਟਵੇਂ ਰੂਪ ਵਿੱਚ ਰੱਖਿਆ ਗਿਆ ਤਾਂ ਬਲ ਇੱਕ ਵੱਡੇ ਖੇਤਰ ਵਿੱਚ ਵਿਭਾਜਿਤ ਹੋ ਗਿਆ ਤੇ ਜਦੋਂ ਇਸ ਨੂੰ ਖੜ੍ਹਵੇਂ ਰੂਪ ਵਿੱਚ ਰੱਖਿਆ ਗਿਆ ਤਾਂ ਬਲ ਇੱਕ ਛੋਟੇ ਖੇਤਰ ਵਿੱਚ ਵੰਡਿਆ ਗਿਆ। ਹੁਣ ਕਿਉਂਕਿ ਪਹਿਲੇ ਮਾਮਲੇ ਵਿੱਚ ਵਜ਼ਨ ਦਾ ਸਮਾਨ ਬਲ ਇੱਕ ਵੱਡੇ ਖੇਤਰ ਵਿੱਚ ਵੰਡਿਆ ਹੋਇਆ ਸੀ, ਇਸ ਲਈ ਆਟੇ ਤੇ ਕਿਸੇ ਇੱਕ ਬਿੰਦੂ ਤੇ ਲੱਗਣ ਵਾਲੇ ਬਲ ਦੀ ਮਾਤਰਾ ਬਹੁਤ ਘੱਟ ਹੈ। ਇਸ ਦੇ ਉਲਟ ਦੂਜੇ ਮਾਮਲੇ ਵਿੱਚ ਆਟੇ ਤੇ ਕਿਸੇ ਇੱਕ ਬਿੰਦੂ ਤੇ ਲੱਗਣ ਵਾਲੇ ਬਲ ਦੀ ਮਾਤਰਾ ਜ਼ਿਆਦਾ ਹੈ। ਇਸੇ ਲਈ ਜੇ ਸਾਡੇ ਕੋਲ ਸਮਾਨ ਬਲ ਹੈ ਤਾਂ ਜਦੋਂ ਆਪਾਂ ਬਾਕਸ ਨੂੰ ਲੇਟਵੇਂ ਰੂਪ ਵਿੱਚ ਰੱਖਦੇ ਹਾਂ ਤਾਂ ਉਸ ਦੁਆਰਾ ਬਣਾਏ ਗਏ ਨਿਸ਼ਾਨ ਦੀ ਗਹਿਰਾਈ ਘੱਟ ਹੁੰਦੀ ਹੈ ਤੇ ਜਦੋਂ ਬਾਕਸ ਨੂੰ ਸਿੱਧਾ ਰੱਖਿਆ ਜਾਂਦਾ ਹੈ ਤਾਂ ਨਿਸ਼ਾਨ ਦੀ ਗਹਿਰਾਈ ਜ਼ਿਆਦਾ ਹੁੰਦੀ ਹੈ। ਇਸ ਦਾ ਮਤਲਬ ਹੈ ਕਿ ਬਲ ਕਿੰਨਾ ਕੇਂਦਰਿਤ ਹੈ, ਇਹ ਬਹੁਤ ਮਹੱਤਵਪੂਰਨ ਹੁੰਦਾ ਹੈ। ਪਹਿਲੇ ਮਾਮਲੇ ਵਿੱਚ ਸਮਾਨ ਬਲ ਇੱਕ ਵੱਡੇ ਖੇਤਰ ਵਿੱਚ ਵੰਡਿਆ ਹੁੰਦਾ ਹੈ, ਇੱਥੇ ਬਲ ਜ਼ਿਆਦਾ ਕੇਂਦਰਿਤ ਨਹੀਂ ਹੈ। ਪਰ ਜਦੋਂ ਉਹੀ ਬਲ ਇੱਕ ਛੋਟੇ ਖੇਤਰ ਵਿੱਚ ਲੱਗਦਾ ਹੈ ਤਾਂ ਉਹ ਜ਼ਿਆਦਾ ਕੇਂਦਰਿਤ ਹੋ ਜਾਂਦਾ ਹੈ ਤੇ ਇਸ ਨੂੰ ਆਪਾਂ ਦਾਬ ਕਹਿੰਦੇ ਹਾਂ। ਦਾਬ ਨੂੰ ਤੁਸੀਂ ਇਸ ਰੂਪ ਵਿੱਚ ਵੀ ਸੋਚ ਸਕਦੇ ਹੋ ਕਿ ਬਲ ਕਿੰਨਾ ਕੇਂਦਰਿਤ ਹੈ। ਆਪਾਂ ਦਾਬ ਦੀ ਗਣਨਾ ਵੀ ਕਰ ਸਕਦੇ ਹਾਂ। ਇੱਥੇ ਅਸੀਂ ਮੂਲ ਰੂਪ ਵਿੱਚ ਇਹ ਗਣਨਾ ਕਰ ਰਹੇ ਹਾਂ ਕਿ ਕਿਸੇ ਖੇਤਰਫਲ ਦੇ ਉੱਪਰ ਕਿੰਨਾ ਬਲ ਵੰਡਿਆ ਹੁੰਦਾ ਹੈ। ਗਣਿਤਿਕ ਰੂਪ ਵਿੱਚ ਵੀ ਦਾਬ, ਜਿਸ ਨੂੰ P ਨਾਲ ਦਰਸਾਉਂਦੇ ਨੇ, ਦੀ ਗਣਨਾ ਬਲ ਬਟਾ ਖੇਤਰਫਲ ਦੇ ਰੂਪ ਵਿੱਚ ਕੀਤੀ ਜਾਂਦੀ ਹੈ ਤੇ ਇਸ ਦੀ ਇਕਾਈ ਨਿਊਟਨ ਪ੍ਰਤੀ ਵਰਗ ਮੀਟਰ ਹੁੰਦੀ ਹੈ। ਇਸ ਲਈ ਪਹਿਲੀ ਸਥਿਤੀ ਵਿੱਚ ਜਦੋਂ ਖੇਤਰਫਲ ਜ਼ਿਆਦਾ ਸੀ, ਦਾਬ ਘੱਟ ਸੀ, ਪਰ ਦੂਜੀ ਸਥਿਤੀ ਵਿੱਚ ਜਦੋਂ ਖੇਤਰਫਲ ਘੱਟ ਸੀ ਤਾਂ ਦਾਬ ਜ਼ਿਆਦਾ ਹੋ ਗਿਆ।
ਹੁਣ ਆਪਾਂ ਆਪਣੇ ਮੂਲ ਸਵਾਲ 'ਤੇ ਵਾਪਸ ਆਉਂਦੇ ਹਾਂ। ਅਸੀਂ ਕਿੱਲ ਦੇ ਤਿੱਖੇ ਸਿਰੇ ਨੂੰ ਹੇਠਾਂ ਰੱਖ ਕੇ ਹੀ ਕਿਉਂ ਠੋਕਦੇ ਹਾਂ? ਇਸ ਦਾ ਕਾਰਨ ਇਹ ਹੈ ਕਿ ਇੱਥੇ ਬਲ ਬਹੁਤ ਛੋਟੇ ਖੇਤਰ 'ਤੇ ਕੇਂਦਰਿਤ ਹੋ ਜਾਂਦਾ ਹੈ, ਪਰ ਦੂਜੀ ਸਥਿਤੀ ਵਿੱਚ ਉਹੀ ਬਲ ਇੱਕ ਵੱਡੇ ਖੇਤਰ 'ਤੇ ਕੇਂਦਰਿਤ ਹੁੰਦਾ ਹੈ। ਇਸ ਦੇ ਨਤੀਜੇ ਵਜੋਂ ਜੇ ਤੁਸੀਂ ਪਹਿਲੇ ਦੇ ਸਮਾਨ ਸਥਾਨ 'ਤੇ ਲੱਗਣ ਵਾਲੇ ਬਲ ਦੀ ਮਾਤਰਾ ਦੀ ਤੁਲਨਾ ਕਰੋ ਤਾਂ ਬਲ ਬਹੁਤ ਘੱਟ ਹੋ ਗਿਆ, ਕਿਉਂਕਿ ਇਹ ਜ਼ਿਆਦਾ ਖੇਤਰਫਲ ਦੇ ਉੱਪਰ ਵੰਡਿਆ ਗਿਆ। ਪਹਿਲੇ ਮਾਮਲੇ ਵਿੱਚ ਸੰਪਰਕ ਖੇਤਰ ਬਹੁਤ ਘੱਟ ਸੀ, ਇਸ ਲਈ ਦਾਬ ਬਹੁਤ ਜ਼ਿਆਦਾ ਹੋ ਗਿਆ, ਪਰ ਦੂਜੇ ਮਾਮਲੇ ਵਿੱਚ ਸੰਪਰਕ ਖੇਤਰ ਵੱਡਾ ਸੀ, ਇਸ ਲਈ ਦਾਬ ਬਹੁਤ ਘਟ ਗਿਆ। ਇਸੇ ਤਰ੍ਹਾਂ ਜਦੋਂ ਤੁਸੀਂ ਇੱਕ ਚਾਕੂ ਨੂੰ ਵਰਤਦੇ ਹੋ ਤੇ ਬਲ ਲਗਾਉਂਦੇ ਹੋ ਤਾਂ ਸਾਰਾ ਬਲ ਇੱਕ ਬਹੁਤ ਛੋਟੇ ਖੇਤਰ 'ਤੇ ਕੇਂਦਰਿਤ ਹੋ ਜਾਂਦਾ ਹੈ, ਕਿਉਂਕਿ ਚਾਕੂ ਬਹੁਤ ਧਾਰਦਾਰ ਹੁੰਦਾ ਹੈ। ਇਸੇ ਲਈ ਟਮਾਟਰ ਵਿੱਚ ਇੱਕ ਬਹੁਤ ਛੋਟੇ ਖੇਤਰ ਵਿੱਚ ਦਾਬ ਲੱਗਦਾ ਹੈ। ਪਰ ਤੁਹਾਡੀ ਉਂਗਲੀ ਇੰਨੀ ਧਾਰਦਾਰ ਨਹੀਂ ਹੁੰਦੀ, ਇਸ ਲਈ ਘੱਟੋ-ਘੱਟ ਚਾਕੂ ਦੀ ਤੁਲਨਾ ਵਿੱਚ ਉਂਗਲੀ ਦਾ ਆਧਾਰ ਖੇਤਰਫਲ ਇੰਨਾ ਚੌੜਾ ਹੁੰਦਾ ਹੈ ਕਿ ਪੂਰਾ ਬਲ ਇੱਕ ਵੱਡੇ ਖੇਤਰ ਵਿੱਚ ਵੰਡਿਆ ਜਾਂਦਾ ਹੈ। ਇਸ ਦੇ ਕਾਰਨ ਟਮਾਟਰ ਦੇ ਉਸੇ ਟੁਕੜੇ 'ਤੇ ਪਹਿਲਾਂ ਵਾਂਗ ਲੱਗਣ ਵਾਲੇ ਬਲ ਦੀ ਮਾਤਰਾ ਘੱਟ ਹੋ ਜਾਂਦੀ ਹੈ, ਇਸ ਲਈ ਹੁਣ ਟਮਾਟਰ 'ਤੇ ਦਾਬ ਘੱਟ ਹੁੰਦਾ ਹੈ।